ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਪੰਜਾਂ ਕੁੰਡਿਆਂ ਵਿੱਚ ਬਣਦਾ। ਇਹਦੇ ਵਾਸਤੇ ਆਪਾਂ ਪੰਜ ਪੰਜ ਕੁੰਡੇ ਦੇ ਹਿਸਾਬ ਨਾਲ ਕੁੰਡੇ ਪਾਉਣੇ ਆ, ਦੋ ਕੁੰਡੇ ਆਪਾਂ ਵੱਧ ਪਾਉਣੇ ਆ। ਹੁਣ ਆਪਾਂ ਡਿਜ਼ਾਈਨ ਦੀ ਉਲਟੀ ਸਿਲਾਈ ਪਾ ਲਈ ਆ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਵਾਂਗੇ। ਪਹਿਲਾ ਕੁੰਡਾ ਆਪਾਂ ਲਾਹ ਲਓ ਚਾਹੇ ਬੁਣ ਲਓ, ਇਹਨੂੰ ਆਪਾਂ ਉਲਟਾ ਬੁਣ ਲਿਆ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਉਲਟਾ ਹੀ। ਹੁਣ ਇਹ ਕੁੰਡਾ ਜਿਹੜਾ ਇਹਨੂੰ ਆਪਾਂ ਪਹਿਲਾਂ ਬੁਣ ਲਿਆ। ਹੁਣ ਆਪਾਂ ਵਲ ਪਾ ਕੇ ਫਿਰ ਬਣਾ ਲਾਂਗੇ। ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਤੇ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਹੁਣ ਆਪਾਂ ਫੇਰ ਇਹ ਇੱਥੋਂ ਤੱਕ ਆਪਣੇ ਪੰਜ ਕੁੰਡੇ ਹੋ ਗਏ ਇਹ। ਹੁਣ ਆਪਾਂ ਦੋਵਾਂ ਕੁੰਡਿਆਂ ਦਾ ਫੇਰ ਇੱਕ ਕੁੰਡਾ ਕਰਾਂਗੇ। ਇਹੀ ਕੁੰਡੇ ਆਪਾਂ ਰਿਪੀਟ ਕਰਨੇ ਵਾਰੀ ਵਾਰੀ। ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਕਰਨੇ ਆ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਨਾ। ਇਹ ਹੁਣ ਆਪਣੇ ਦੋ ਵਾਰੀ ਹੋ ਗਏ ਪੰਜ ਪੰਜ ਕੁੰਡੇ। ਹੁਣ ਆਪਾਂ ਦੋ ਕੁੰਡੇ ਦਾ ਇੱਕ ਕਰਾਂਗੇ। ਇੱਕ ਕੁੰਡੇ ਤੇ ਆਪਾਂ ਤਿੰਨ ਕੁੰਡੇ ਬਣਾਵਾਂਗੇ ਵਲ ਪਾ ਕੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ। ਇਹੀ ਕੁੰਡੇ ਆਪਾਂ ਰਿਪੀਟ ਕਰਨੇ ਵਾਰੀ ਵਾਰੀ। ਇੱਥੇ ਵੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਵਲ ਪਾ ਕੇ। ਦੋਵਾਂ ਦਾ ਇੱਕ ਕਰਤਾ। ਇਹ ਕੁੰਡਾ ਆਪਣਾ ਆ ਗਿਆ ਜਿਹੜਾ, ਇਹਨੂੰ ਉਲਟਾ ਬਣਾ ਦਾਂਗੇ। ਜਿਹੜੀ ਆਪਣੀ ਉਲਟੀ ਸਿਲਾਈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਇਹ ਸਿਲਾਈ ਸਾਰੀ ਜਿਹੜੀ ਆਪਾਂ ਉਲਟੀ ਬਣਾਉਣੀ ਆ।
ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਈ। ਹੁਣ ਆਪਣੀ ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ ਜਿਹੜੀ ਆਪਾਂ ਇਹ ਸਾਰੀ ਸਿੱਧੀ ਬਣਾਉਣੀ ਹੈ। ਇਹ ਇਹ ਸਿਲਾਈ ਸਿੱਧੀ ਬਣਾ ਕੇ ਜਿਹੜੀ ਉਲਟੀ ਸਿਲਾਈ ਹੈ ਉਹ ਵੀ ਸਾਰੀ ਆਪਾਂ ਉਲਟੀ ਬਣਾਉਣੀ ਆ। ਦੋ ਸਿਲਾਈਆਂ ਆਪਾਂ ਬਣਾ ਲਈਆਂ, ਇੱਕ ਸਿਲਾਈ ਉਲਟੀ ਬਣਾ ਲਈ, ਇੱਕ ਸਿੱਧੀ ਬਣਾ ਲਈ, ਇੱਕ ਉਲਟੀ ਬਣਾਈ, ਤਿੰਨ ਸਿਲਾਈਆਂ ਹੋ ਗਈਆਂ। ਹੁਣ ਆਪਣੀ ਡਿਜ਼ਾਈਨ ਵਾਲੀ ਸਿਲਾਈ ਆ ਗਈ ਫਿਰ ਚੌਥੀ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਉਣਾ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਨਾ, ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਵਲ ਪਾ ਕੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ, ਫੇਰ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ। ਹੁਣ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ ਵਲ ਪਾ ਕੇ ਇਸ ਤਰ੍ਹਾਂ। ਹੁਣ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ, ਫੇਰ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ। ਇੱਕ ਕੁੰਡੇ ਦੇ ਵਲ ਪਾ ਕੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਬਸ ਸਾਰੀਆਂ ਸਿਲਾਈਆਂ ਆਪਾਂ ਇਸੇ ਤਰ੍ਹਾਂ ਬਣਾਉਣੀਆਂ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਇਹ। ਹੁਣ ਆਪਾਂ ਉਲਟੀ ਸਿਲਾਈ ਤੇ ਆ ਗਏ। ਉਲਟੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਸਾਰੀ ਇਹਦੀ।
ਹੁਣ ਆਪਣੀ ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ ਵੀ ਆਪਾਂ ਸਾਰੀ ਸਿੱਧੀ ਹੀ ਬਣਾਵਾਂਗੇ। ਫਿਰ ਆਪਣੀ ਉਲਟੀ ਸਿਲਾਈ ਆ ਜੋ, ਉਹ ਵੀ ਸਾਰੀ ਆਪਾਂ ਉਲਟੀ ਬਣਾਉਣੀ ਆ। ਆਪਾਂ ਇਹ ਚਾਰ ਸਿਲਾਈਆਂ ਰਿਪੀਟ ਕਰੀ ਜਾਣੀਆਂ। ਇਸ ਤਰ੍ਹਾਂ ਦਾ ਆਪਣਾ ਇਹ ਡਿਜ਼ਾਈਨ ਬਣੀ ਜਾਣਾ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਤੁਸੀਂ ਵੀ ਬਣਾਇਓ, ਫਿਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.